ਆ ਵੀ ਕਦੇ 25-25 ਲੱਖ ਰੁਪਏ ਦੇ ਰਹੇ ਹੋ। ਭਾਈ ਜੀ। ਜ਼ਰ ਦੇ ਕਿੱਥੇ? ਨਹੀਂ ਸਹੀ ਸਾਨੂੰ ਕੋਈ ਸਾਡੇ ਕੋਲ 25 ਲੱਖ ਦਾ ਇਹਦੀ ਵੇਖਿਆ ਇਹ ਤੱਕ। ਤੁਹਾਨੂੰ ਕੋਈ ਦਿਖਾਈ ਜਿਹਦੇ ਕੋਲ ਜਿੰਨੂੰ ਲੈ ਰਹੇ ਹੋ ਜਿੱਦੇ ਕੋਲ। ਸਾਡੇ ਕੋਲ ਸਾਦਾ ਅਸੀਂ ਤੇ 25 ਲੱਖ ਸਾਡੀ ਹਮਤੀ ਦੀ ਵੇਖਿਆ ਕਿਸੇ ਨੂੰ ਦੇਣਾ ਕਿੱਥੋਂ? ਸਮਝਣ ਦੀ ਗੱਲ। ਆਮ ਆਦਮੀ ਪਾਰਟੀ ਦੇ ਆਗੂ ਵੀ ਵਰਕਰ ਵੀ ਸਭ ਗਰੀਬ ਘਰਾਂ ਲੈ ਆ। ਇਹ ਕਾਂਗਰਸ ਦੀਆਂ ਫਵਾਹਾਂ ਨੇ। ਅਸੀਂ ਕਿਸੇ ਬੰਦੇ ਨੂੰ ਕੋਈ ਪੈਸਾ ਨਹੀਂ ਦੇ ਦੇਣਾ, ਅਸੀਂ ਦੇਣਾ। ਪਰ ਇੱਕ ਗੱਲ ਪੱਕੀ ਆ ਤੁਸੀਂ ਅਗਲੀ ਗੱਲ ਨਾਲ ਵੀ ਤੂੰ ਪੁੱਛੋ। ਇੱਕ ਗੱਲ ਪੱਕੀ ਹੈ ਕਿ ਅਮਸਾਦੇ ਚ ਮੇਰ ਦੇਣਾ ਆਮਾ ਦੀ ਪਾਰਟੀ ਦਾ ਕਿੰਨੇ ਗ੍ਰੀਨ ਦੇ ਆ ਗਏ ਕਿੰਨੇ ਕਿੰਨੇ ਆ ਆਪਣੇ ਨਾਲ ਇੰਨੇ ਕੋਸਾ ਸਾਡੀ ਵੀ ਆਵਾਜ਼ ਆਈ ਨਹੀਂ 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 ਸਾਡੇ ਕੋਲ ਇਸ ਵੇਲੇ ਟੋਟਲ 38 ਹੈ ਹਾਂ ਜੀ ਕਾਂਗਰਸ ਕੋ 40 ਆ ਐਵੇਂ ਬੜਾ ਜਿਹਾ ਫਰਕ ਰਹਿ ਗਿਆ ਉਹ ਵੀ ਜਿਹੜਾ ਦਿੱਲੀ ਕੋਈ ਜ਼ਿਆਦਾ ਅੰਦੂਰ ਦੀ ਦਿੱਲੀ ਨੇੜੇ ਹੀ ਆ ਤੇ ਆਪਾਂ ਮਤਲਬ ਪੜਾਵਾਂਗੇ ਅਪਾ ਵਧੀਆ ਮੇਰ ਅੰਮਸਾ ਸ਼ਹਿਰ ਨੂੰ ਦਿਆਂਗੇ ਜੇਰਾ ਸ਼ਹਿਰ ਦਾ ਵਧੀਆ ਅਵਕਾਸ਼ ਜਿੱਦਾਂ ਤੁਸੀਂ ਕਹਤਾ ਮੇਰਾ ਬਣਾ ਦੋ ਤੁਸੀਂ ਬਿੰਦਿਸ਼ ਤੋਂ ਪਹਿਲੇ ਮੇਰ ਬਣ ਰਿਹਾ ਵਾ ਮੈਂ ਕਿਆ ਵੇਖੀ ਜਉਦੀ ਕੌਣ ਸੀ ਤੇ ਬਣਾ ਦੋ ਵੇਖੋ ਬਣਵਾ ਕੇ ਪੜਾਵਾਂਗੇ ਮੈਂ ਕਿਆ ਪੜ ਦੂਗਾ ਜਲਦੀ ਪੜ ਦੂਗਾ ਅੰਕੜਾ ਕਿਵੇਂ ਪੂਰਾ ਹੋਏਗਾ ਕਿਉਂਕਿ 46 ਦਾ ਅੰਕੜਾ ਚਾਹੀਦਾ ਹੈ ਹਾਲੇ ਵੀ ਤੁਸੀਂ ਕਹਿ ਰਹੇ ਹੋ ਘੱਟੀ ਆ ਉਹ ਪਾਪਾ ਜੀ ਅੰਕੜਾ ਪੂਰਾ ਹੋਊਗਾ ਤੇ ਤਾਂ ਹੀ ਪੜਾਵਾਂਗੇ ਬਿਨਾ ਅੰਕੜੇ ਥੋੜਾ ਬਣਾਉਣਾ ਕਾਗਜ਼ ਤੁਹਾਡੇ ਗੱਲ ਆਪਾ ਕਰ ਰਹੇ ਆ ਉਹ ਜਰਾ ਕੋਈ ਜੱਸ ਦੇਖੋ ਪੂਰਾ ਪੰਜਾਬ ਦੇ ਵਿੱਚ ਸਾਡੀ ਪਾਰਟੀ ਮੇਸ਼ਾਂ ਹੀ ਕਹਿੰਦੀ ਆ ਕਿ ਜਿਹੜਾ ਵੀ ਬੰਦਾ ਪੰਜਾਬ ਪੱਖੀ ਆ ਜਿਹੜਾ ਬੰਦਾ ਪੰਜਾਬ ਦਾ ਭਲਾ ਸੋਚਦਾ ਚਾਹੇ ਉਹ ਕਾਂਗਰਸ ਚਾਹੇ ਅਕਾਲੀ ਦਲ ਚਾਹੇ ਬੀਜੇਪੀ ਚਾਹੇ ਕਿਤੇ ਵੀ ਆ ਉਹ ਸਾਡੀ ਪਾਰਟੀ ਜਾ ਸਕਦਾ ਕੋਈ ਗੱਲ ਹੀ ਨਹੀਂ ਉਹ ਪਾਰਟੀਆਂ ਸਾਰੀਆਂ ਥੋੜੀਆਂ ਮਾੜੀਆਂ ਹੁੰਦੀਆਂ ਉਹਨਾਂ ਚੰਗੇ ਬੰਦੇ ਹੁੰਦੇ ਆ ਇੱਥੇ ਵੀ ਵਾਸਤਾ ਮਤਲਬ ਪਾਵਾਂਗੇ ਕਿ ਜਿਹੜਾ ਬੰਦਾ ਮਸਾਦੀ ਭਲਾਈ ਚਾਹੁੰਦਾ ਉਹ ਅਵੇ ਸਾਰਾ ਸੁਜੋਗ ਕਦੇ ਹੀ ਹਰਪੁਰ ਦਾ ਸੀ ਕਦੇ ਲੇਡੀਜ਼ ਵੇਅਰ ਇੱਥੇ ਵੀ ਬਣ ਰਿਹਾ ਨਹੀਂ ਨਹੀਂ ਇਹ ਤੇ ਕੀ ਬਣ ਰਿਹਾ ਲੇਡੀ ਬਣਦਾ ਕਿ ਬੰਦਾ ਬਣਦਾ ਤੁਹਾਨੂੰ ਦੋ ਤਿੰਨ ਦਿਨ ਪਤਾ ਲੱਗ ਜਾਊਗਾ ਪਰ ਮੇਰਾ ਆਮ ਆਦਮੀ ਪਾਰਟੀ ਦਾ ਬਣੂ ਇਹ ਮੈਨੂੰ ਤੁਹਾਨੂੰ ਕਾਂਗਰਸ ਦੇ ਕਿੰਨੇ ਕੋਸਲ ਤੁਹਾਡੇ ਸੰਪਰਕ ਮੈਂ ਕਹ ਕੋਈ ਨਾ ਕੋਈ ਉਹ ਜੋ ਇਹਦਾ ਕਰਦੇ ਤੁਸੀਂ ਉਹ ਦੇਖੋ ਮੇਰਾ ਨਹੀਂ ਨਹੀਂ ਯਾਰ ਇੱਕ ਪਲ ਅਗਲੀ ਗਾ ਦੇਖੋ ਪਰਖ ਚ ਹੈ ਤੁਹਾਡੇ ਦੇਖੋ 38 ਦੇ ਹੋ ਗਏ ਸਾਡੇ ਹਾਂਜੀ ਕੁਝ ਸਪਨੇ ਕੋ ਇਦਾਂ ਦੇ ਜਿਹੜੇ ਬਾਦੋਂ ਸਪੋਰਟ ਕਰਨ ਵਾਲੇ ਵੀ ਅਸੀਂ ਬਾਦੋਂ ਸਪੋਰਟ ਕਰਾਂਗੇ ਅਸੀਂ ਇਦਾਂ ਦੀ ਉਹ ਛੋਟੇ ਲੈਵਲ ਦੀ ਰਾਜਨੀਤੀ ਨਹੀਂ ਕਰਦੇਗੇ ਇਹਨੂੰ ਲਾਓ ਇਹਨੂੰ ਲਾਓ ਅਸੀਂ ਕਹਾਂ ਠੀਕ ਹੈ ਓਕੇ ਆ ਤੁਹਾਨੂੰ ਕਿੰਨੀ ਕੀ ਮੁਸ਼ਕਲ ਆ ਰਹੀ ਕਿਉਂਕਿ ਤੁਸੀਂ ਲਗਾਤਾਰ ਮਨਾਉਣ ਲਈ ਉਹਨਾਂ ਦੇ ਘਰਾਂ ਦੇ ਵਿੱਚ ਜਾ ਰਹੇ ਹੋ ਜੀ ਦੇਖੋ ਮੁਸ਼ਕਲ ਇਹ ਹੈ ਕਿ ਗੁਰੂ ਰਾਮਦਾਸ ਦੀ ਨਗਰੀ ਹੈ ਗੁਰੂ ਰਾਮਦਾਸ ਦੀ ਇਸ ਨਗਰੀ ਵਾਸਤੇ ਜਿੰਨੀ ਵੀ ਵੱਡੀ ਮੁਸ਼ਕਲ ਦੇ ਵਿੱਚੋਂ ਲੰਘਣਾ ਪਏ ਆਪਾਂ ਲੰਘਣ ਨੂੰ ਤਿਆਰ ਆ ਪਰ ਮਿਹਰ ਵਧੀਆ ਦਿਓਗੇ ਸ਼ਾਇਦ ਆ ਤੁਸੀਂ ਕਿ ਬਤਾਓ ਨਹੀਂ ਸੰਪਰਕ ਕਿੰਨੇ ਕ ਲੋਕ ਤੁਹਾਡਾ ਦੂਜੀ ਪਾਰਟੀ ਦੇ ਕਿੰਨੇ ਕ ਪਹਿਲਾਂ ਪਹਿਲਾਂ ਮੰਨਦੇ 10ਵੇਂ ਲੋਕ ਸਭਾ ਦੀ ਲਕਚਰਰੀ ਹੈ ਮੈਂ ਮੌਜੂਦਾ ਮੰਤਰੀ ਆ ਐਮਐਲਏ ਆ ਸਾਦਾ ਅੰਮ੍ਰਿਤਸਰ ਦੀ ਆਪਣੇ ਸੰਬੰਧ ਚ ਸਾਦਾ ਅੰਮ੍ਰਿਤਸਰ ਦੀ ਆਪਣੇ ਦੋਸਤ ਮਿੱਤਰ ਨੇ ਯਾਰ ਤਾਂ ਵੀ ਅਸੀਂ ਕੱਲੀ ਭਾਜਪਾ ਸਿਆਸਤ ਆਪਾਂ ਆਪਣੀਆਂ ਬਸ ਆਪਾਂ ਮਿੱਤਰ ਵੀ ਆ ਸਮਾਜਿਕ ਤੌਰ ਤੇ ਇਹ ਨਹੀਂ ਹੋਣੀ ਚਾਹੀਦੀ ਮੇਰੇ ਇਮਰਾਨ ਦੇ ਚਿਹਰੇ ਤੇ ਹਾਂਜੀ ਪਾਰਟੀ ਦੀ ਗੱਲ ਨਹੀਂ ਮੰਨ ਰਹੇ ਜੀ ਨਹੀਂ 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 ਸਭ ਕੋ ਗੱਲ ਵੀ ਮੰਨ ਲਿਆ ਸਾਰੇ ਗੱਲ ਹੋ ਗਿਆ ਤੁਸੀਂ ਕਹੋ ਤਾਰੀਵਾਲ ਸਾਹਿਬ ਬਲਾਸਟ ਬੜੇ ਹੋ ਰਹੇ ਹੈ ਬਲਾਸਟ ਬੜੇ ਹੋ ਰਹੇ ਨਹੀਂ ਨਹੀਂ ਬਲਾਸਟ ਜਿਹੜੇ ਹੋਦੇ ਆ ਇਹ ਕੁਝ ਤਾਕਤਾਂ ਪਹਿਲਾਂ ਵੀ ਅਸੀਂ ਕਹੀਆਂ ਮੈਂ ਉਦੋਂ ਵੀ ਤੁਹਾਨੂੰ ਕਿਹਾ ਸੀ ਕਿ ਕੁਝ ਸ਼ੈਤਾਨ ਲੋਕ ਬਾਹਰ ਬੈਠੇ ਆ ਜਿਹੜੇ ਇੱਥੋਂ ਦੇ ਕਾਨੂੰਨ ਵਿਵਸਥਾ ਨੂੰ ਖਰਾਬ ਕਰਨਾ ਚਾਹੁੰਦੇ ਆ ਪਰ ਸਾਡੀ ਪੁਲਿਸ ਜਿਹੜੀ ਇੰਨੀ ਕਾਬਿਲ ਆ ਪਹਿਲਾਂ ਵੀ ਜਿਹੜੇ ਹੱਥ ਦਾ ਬਲਾਸਟ ਹੋਏ ਸਾਰੇ ਦੋਸ਼ੀ ਫੜ ਲਿਆ ਔਰ ਕੱਲ 230 ਬਦ ਹੋਇਆ ਉਹ ਵੀ ਇੱਕ ਅੱਧੇ ਦਿਨ ਚ ਦੋਸ਼ੀ ਫੜੀ ਸੀ ਅੱਛਾ 230 ਮੇਅਰ ਦੇ ਮਾਮਲੇ ਚ ਕਾਂਗਰਸ ਨੇ ਦਾਵਾ ਕੀਤਾ ਕਿ ਅਸੀਂ 50 ਲੱਖ ਕੇ ਮੇਅਰ ਬਣਾਵਾਂਗੇ ਆਪਣਾ ਸਾਡੇ ਸੰਪਰਕ ਅੱਛਾ ਦਾਵਾ ਕਿਵੇਂ ਕੀਤਾ ਉਹਨਾਂ ਚ ਰਾਜਾ ਬੰਗਲੇ ਰਾਜਾ ਪ੍ਰਤਾਪ ਬਾਜੂਨ ਪੁੱਛੋ ਤਾਂ ਨਾ ਕਿੰਨੇ ਸੱਤ ਤੇ ਧੜੇ ਪਿਓ ਦੇ ਪੁੱਤਾਂ ਦੇ ਪੁੱਤਾਂ ਨੂੰ ਸੁਣ ਲੋ ਬੰਦ ਉਹ ਕਿੰਨੇ ਢਾਲੀ ਬੰਦੀ ਕੋਈ ਸੱਤ ਸੱਤ ਧੜੇ ਉਹਨਾਂ ਦੇ ਕੋਈ ਕਹਿੰਦਾ ਜੀ ਮੇਰੇ ਕੋਲ ਬਿਲਕੁਲ 40 ਆ ਕੋਈ ਕਹਿੰਦਾ ਮੇਰੇ ਕੋਲ 50 ਆ ਸਮਝਿਕ ਨਹੀਂ ਗੱਲ ਜਿੱਦਾਂ ਉੱਤੇ ਚੀਫ ਮਿਨਿਸਟਰ ਬਣ ਲਈ ਬਾਜਬਾ ਰਾਜਾ ਬੜਿੰਗ ਚੰਨੀ ਸਾਹਿਬ ਹੋਣੀ ਸਾਡੇ ਮੁੱਖ ਮੰਤਰੀ ਆ ਇੱਦਾਂ ਅੰਮਲਸਰ ਚ ਵੀ ਕਾਂਗਰਸ ਦੇ ਕਈ ਮਹਿਬਾਨ ਨਾਲੇ ਜਿੰਨੇ ਹਲਕੇ ਉਹਨੇ ਲੀਡਰ ਤੇ ਉਹਨੇ ਮਿਹਰ ਸਮਝ ਗਈ ਗੱਲ ਇੱਕ ਕੱਲ੍ਹ ਕੇ ਤੁਸੀਂ ਕਹਦਾ ਹੋਂ ਨਾ ਮੈਂ ਤੁਹਾਨੂੰ ਦੋ ਟੱਕ ਗੱਲ ਕਹਿ ਤੀ ਕਿ ਮੇਹਰਾ ਆ ਮਾਦੀ ਪਾਰਟੀ ਦਾ ਦਿੱਲੀ ਚ ਕੀ ਹੋ ਰਹੀ ਹੈ ਦਿੱਲੀ ਜਿੱਤਾਂਗੇ ਦਿੱਲੀ ਚ ਜਿੱਦੀ ਹੁਣੇ ਆਏ ਅੱਜ ਆਏ ਮੁੰਦੇਰੇ ਆਏ ਦਿੱਲੀ ਜਿੱਤਾਂਗੇ ਪੱਕਾ ਬਹੁਤ ਪੱਕਾ ਕਿੰਨੇ ਐਮਐਲ ਕਿੰਨੇ ਐਮਐਲ ਬਹੁਤ ਵਧੀਆ ਸਰਕਾਰ ਬਣੂ ਤੇ ਜਿੰਨੇ ਪਿਛਲੀ ਵਾਰ ਦੀ ਉੱਤੋਂ ਵੱਧ ਹੀ ਬਣੂਗੀ ਤੁਸੀਂ ਇੱਕ ਬਤਾਓ ਜੀਪੀ ਵਾਲੇ ਕਹਿੰਦੇ ਦਿੱਲੀ ਜਿਹਾ ਇੱਥੀ ਆਪ ਦਾ ਸਫਾਇਆ ਕਰੇਗੇ ਬੀਜੇਪੀ ਦੇ ਕਹਿੰਦੀ ਪੰਜਾਬ ਤੇ ਸਫਾਇਆ ਕਰ ਦੋ ਨਾ ਕਿੱਥੇ ਆ ਬੀਜੇਪੀ ਵਾਲੇ ਮੇ ਬਚਾ ਦੇ ਤਖਤ ਦਾ ਨਾਮ ਕਰਦਾ ਪਾ ਚ ਗੱਲਾਂ ਦਾ ਸਫਾਇਆ ਹੋ ਜਾਊਗਾ ਕੇਰਿਆ ਨੇ ਕੰਮ ਕਿੰਨੇ ਕੀਤੇ ਉੱਥੇ ਕੇਰਿਆ ਸਾਹਿਬ ਨੇ ਬਿਜਲੀ ਫ੍ਰੀ ਪਾਣੀ ਫ੍ਰੀ ਹਸਪਤਾਲ ਐਜੂਕੇਸ਼ਨ ਬੱਸਾਂ ਕਿੰਨੇ ਕੰਮ ਕੀਤੇ ਉੱਥੇ ਸਰ ਬੀਜੇਪੀ ਨੇ ਕੀਤਾ ਕੀ ਇਹ ਕਹਿੰਦੇ ਰੇਡੀਆਂ ਵੰਡਦੇ ਆ ਜੀ ਉਹ ਤੇ ਲੋਕ ਤਾਂ ਡਰੇ ਆਗੇ ਜੇ ਭਾਜਪੀ ਆ ਗਈ ਤੇ ਇਹਨਾਂ ਸਾਰਾ ਸਾਰਾ ਕੁਝ ਬੰਦ ਕਰ ਦੇਣਾ। ਰੁਪਈਏ ਦੇ ਵੀ 2500 ਰੁਪਏ ਵੰਡਣ ਦੀ ਗੱਲ ਕਰਦੇ। ਉਹ ਨਹੀਂ ਜੀ 25 2500 ਜਦੋਂ ਇਹਨਾਂ ਨੇ 15 15 ਲੱਖ ਰੁਪਈਆ ਵੰਡੇ ਆ ਉਦੋਂ। ਉਦੋਂ ਮੁੜ ਕੇ ਕਹਿੰਦੇ ਜੇ ਜੁਬਲਾ ਜੀ ਸਾਰਾ ਉਹ ਬੰਦਾ ਬੰਦਾ 15 ਲੱਖ ਰੁਪਈਆ ਵੀ ਕਹਿੰਦੇ ਦੇਾਂਗੇ। 1100 ਤੁਸੀਂ ਹੀ ਕਿਹਾ ਸੀਗਾ। ਉਹ ਮਿਲਿਆ। ਤਕੜੋ। ਐ ਕਹੀਂ 3 ਸਾਲ ਹੋ ਗਏ ਲੱਗ ਲਿਆ। ਮੈਂ ਖਸਦ ਤੇ ਮੈਂ 6 ਸਾਲ ਜੀ ਦੇਖਦੇ ਆਂ ਕਿ ਕੰਮ ਹੋ ਰਿਹਾ। ਮੇਰੇ ਪਾਰ ਨਵੀਂ ਪਾਰਟੀ ਬਣਾ ਰਹੀ ਆ। ਅਮਰ ਬਾਦ ਮੱਥਾ ਟੇਕਿਆ ਨਾ ਨੀ। ਵੀਡੀਓ ਕੀਤੀ ਹੈ ਮੈਂ ਉਦੋਂ ਵੀ ਕਿਹਾ ਸੀਗਾ ਕਿ ਜਿਹੜੀ ਪਾਰਟੀ ਬਣਾਉਣੀ ਇਸ ਦੇਸ਼ ਦੇ ਕਾਨੂੰਨ ਦੇ ਵਿੱਚ ਰਹਿ ਕੇ ਕੋਈ ਵੀ ਬੰਦਾ ਪਾਰਟੀ ਬਣਾਉਂਦਾ ਹਰ ਇੱਕ ਨੂੰ ਹੱਕਿਆ ਬਣਾਵੇ ਸਮਝਦੇ ਕਿ ਗੱਲ ਜੋ ਦੇਸ਼ ਦੇ ਕਾਨੂੰਨ ਦੇ ਅੰਦਰ ਹੈ ਕਿ ਜੇ ਕੋਈ ਕਾਰਵਾਈ ਕਰਦਾ ਕੋਈ ਪੋਲਿਟਿਕਲ ਫੋਲ ਬਣਦਾ ਤੇ ਉਹ ਚਿੱਕੀ ਮਾੜਾ ਸੁਖਵੀਰ ਬਾਦਲ ਵੀ ਫੋਰਮ ਚ ਆ ਗਏ ਉਹ ਸੁਖਵੀਰ ਬਾਦਲ ਹੋਣੀ ਤੱਕ ਉਹ ਕਹਿੰਦੇ ਕੋਈ ਗੱਲ ਨਹੀਂ ਮੈਂ ਅਸੀਂ ਰੈਸਟ ਕਰ ਰਹੇ ਸੀ ਉਹਨਾਂ ਦਾ ਰਿਐਕਸ਼ਨ ਜਾ ਗਏ ਆ ਅੱਛਾ ਹਾਂਜੀ ਉਹ ਤਾਂ ਪਹਿਲੇ 100 ਸਾਲ ਤੋਂ ਰਿਐਕਸ਼ਨ ਚ ਨੇ ਉਹ ਕਹ ਪਿਓ ਦੇ ਪੁੱਤੋਂ ਐਕਸ਼ਨ ਚ ਆਏ ਤੇ ਕਾਲੀ ਦਲ ਖਤਮ ਕਰਤਾ ਨੇ ਉਹ ਕਹਦੇ ਐਕਸ਼ਨ ਚ ਹੋਣਾ ਦੱਸੋ ਮੈਨੂੰ ਪਹਿਲਾਂ ਉਹ ਕਹਿੰਦੇ ਅਸੀਂ ਆਰਾਮ ਕਰ ਰਹੇ ਸੀ ਹੁਣ ਅਸੀਂ ਆ ਗਏ ਹੁਣ ਉਹ ਥੋੜਾ ਆਰਾਮ ਕਰਦੇ ਪੰਜਾਬ ਦੇ ਲੋਕਾਂ ਦੇ ਆਰਾਮ ਕਰਾਉਂ ਉਹ ਕਰ ਦੋ ਬਈ ਪੰਜਾਬ ਦੇ ਲੋਕਾਂ ਦੇ ਸਭ ਘਰੀ ਪਿਆ ਉਹ ਉਹ ਤਾਂ ਅਮਤੋਰਾ ਕਰਨ ਵਾਲੇ ਉਹ ਤੇ ਕੁਰਸੀ ਵੇਖ ਕੇ ਉਹਨਾਂ ਨੂੰ ਐ ਮਤਲਬ ਅੱਖਾਂ ਖੁੱਲਦੀ ਉਹਨਾਂ ਦੀ ਕਿਤੇ ਲਾਲ ਡੈਰੀ ਚੱਲੇ ਵੀ ਨਾਮ ਲਿਖਿਆ ਉਹ ਉਹ ਤਾਂ ਕਈ ਜਿਹੜਾ ਲਿਖਿਆ ਲਾਲ ਡੈਰੀਆਂ ਕੰਨਾ ਸਾਹਿਬ ਤੁਹਾਨੂੰ ਦੇ ਦਾਂਗੇ ਉਹਨਾਂ ਦੀ ਲਾਲ ਡੈਰੀ